ਇੱਥੇ ਟੋਇਆ, ਧਿਆਨ ਨਾਲ, ਥੱਲੇ ਕੱਚਾ।
ਆ ਜਾ ਤੂੰ ਤੂੰ ਅੱਗੇ ਨੂੰ ਆ। ਓਏ ਉਹ ਤੇ ਤੇਜ਼।
ਹਾਂਜੀ ਹਾਂਜੀ, ਉਹ ਵੀ ਚੱਕ ਲੈਣਾ ਮੈਂ।
ਆ ਜਾ, ਆ ਜਾ, ਆ ਜਾ, ਆ ਜਾ, ਤੂੰ ਆ ਜਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਫੀ ਦਿਨਾਂ ਤੋਂ, ਛੇ ਸੱਤ ਰੋਜ਼ ਤੋਂ ਇੱਥੇ ਪਾਣੀ ਵਿੱਚ ਘਿਰੇ ਸੀ। ਸਾਡੇ ਚਾਲੀ ਪੰਜਾਹ ਪਸ਼ੂ ਹਨ ਇੱਥੇ ਤੇ ਇੱਥੇ ਕੋਈ ਵੀ ਆਉਣ ਜਾਣ ਦਾ ਚਾਰਾ ਨਹੀਂ ਸੀ। ਬੜੇ ਮੁਸ਼ਕਲ ਨਾਲ ਅਸੀਂ ਤੂੜੀ ਮਾੜਾ ਮੋਟਾ ਪਾਇਆ ਤੇ ਅੱਜ ਸਾਡੇ ਕੋਲ ਸਰਦਾਰ ਜਰਨੈਲ ਸਿੰਘ ਨੰਗਲ, ਹੋਰ ਵੀ ਉਹਨਾਂ ਦੇ ਬੇਅੰਤ ਸਾਥੀ ਨਾਲ ਲੈ ਕੇ ਸਾਡੇ ਲਈ ਚਾਰਾ ਔਰ ਚੋਕਰ ਇੱਥੇ ਪਹੁੰਚਦਾ ਕੀਤਾ ਹੈ। ਆਪ ਵੀ ਇੱਥੇ ਆਣ ਕੇ ਸਾਡੀ ਸਾਰੀ ਹਾਲਤ ਦੇਖੀ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਬ੍ਰਹਮਪੁਰ ਪਿੰਡ ਦੇ ਵਿੱਚ। ਸਰਦਾਰ ਹਰਜੀਤ ਸਿੰਘ ਜੀ, ਅਮਰੀਕ ਸਿੰਘ ਜੀ, ਸਤਨਾਮ ਜੀ, ਅ, ਇਹਨਾਂ ਨੇ ਇੱਥੇ ਬ੍ਰਹਮਪੁਰ ਤੋਂ ਬਾਹਰ ਇਹਨਾਂ ਦਾ ਡੇਰਾ ਆ। ਅੱਜ ਅਸੀਂ ਇੱਥੇ ਪਹੁੰਚੇ ਹਾਂ। ਪਿਛਲੇ ਦਿਨੀ ਜਦੋਂ ਫਗਵਾੜੇ ਦੇ ਵਿੱਚ ਪਾਣੀ ਦਾਖਲ ਹੋਇਆ ਪਿਛਲੇ ਸੱਤ ਦਿਨ ਪਹਿਲਾਂ, ਉਹ ਇੱਥੇ ਵੀ ਪਾਣੀ ਇੰਨਾ ਆ ਗਿਆ ਸੀ। ਆਹ ਦੇਖੋ, ਅਸੀਂ ਜ਼ਮੀਨ ਤੋਂ ਮੇਰਾ ਖਿਆਲ ਕਰੀਬ ਤਿੰਨ ਫੁੱਟ ਉੱਚੇ ਖੜੇ ਆ ਔਰ ਤਿੰਨ ਫੁੱਟ ਉੱਚੇ ਅਸੀਂ ਖੜੇ ਆ ਤੇ ਇੱਥੇ ਤੱਕ ਵੀ ਪਾਣੀ ਜਿਹੜਾ ਉਸ ਵੇਲੇ ਐਂਟਰ ਕਰ ਚੁੱਕਾ ਸੀ ਔਰ ਰਸਤਾ ਜਿਹੜਾ ਹੈਗਾ ਉਸ ਵੇਲੇ ਦਿਖਾਈ ਨਹੀਂ ਸੀ ਦੇ ਰਿਹਾ, ਕਿਉਂਕਿ ਅਸੀਂ ਜਦੋਂ ਅੱਜ ਤੋਂ ਚਾਰ ਦਿਨ ਪਹਿਲਾਂ ਬ੍ਰਹਮਪੁਰ ਪਿੰਡ ਦੇ ਵਿੱਚ ਆਏ ਸੀ ਤੇ ਸਾਨੂੰ ਅ, ਅ, ਸਰਦਾਰ ਅਮਰੀਕ ਸਿੰਘ ਜੀ ਹੁਣੀ ਮਿਲੇ ਸੀ ਤੇ ਇਹਨਾਂ ਨੇ ਦੱਸਿਆ ਵੀ ਹਾਲਾਤ ਸਾਡੇ ਬੜੇ ਖਰਾਬ ਹੋ ਗਏ ਆ। ਇਸ ਖੂਹ ਦੇ ਉੱਤੇ ਇਹਨਾਂ ਨੇ ਇੱਕ ਛੋਟਾ ਜਿਹਾ ਡੇਅਰੀ ਦਾ ਕੰਮ ਸ਼ੁਰੂ ਕੀਤਾ ਹੋਇਆ ਔਰ ਕਰੀਬ ਪੰਜਾਹ ਪਸ਼ੂ ਜਿਹੜੇ ਆ ਇਹਨਾਂ ਨੇ ਇੱਥੇ ਅ, ਬੰਨੇ ਹੋਏ ਆ। ਤੋਂ ਪੰਜਾਹ ਪਸ਼ੂ ਪਿਛਲੇ ਸੱਤ ਦਿਨ ਤੋਂ ਜਿਹੜਾ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਸੀਗੇ। ਇੱਧਰ ਨੂੰ ਆ ਵੀ ਨਹੀਂ ਸੀ ਕੋਈ ਸਕਦਾ। ਇਹ ਕਹਿੰਦੇ ਅਸੀਂ ਆਪ ਵੀ ਬੜੀ ਮੁਸ਼ਕਲ ਨਾਲ, ਕਿਉਂਕਿ ਰਸਤਾ ਦਿਖਾਈ ਨਹੀਂ ਸੀ ਦੇ ਰਿਹਾ। ਤੋਂ ਅੱਜ ਥੋੜਾ ਪਾਣੀ ਘਟਿਆ ਤਾਂ ਫਿਰ ਅਸੀਂ ਇਹਨਾਂ ਨੂੰ ਕਹਿ ਕੇ ਗਏ ਸੀ ਵੀ ਜਿੱਦਣ ਰਸਤਾ ਲੰਘਣ ਜੇ ਲਾਇਕ ਹੋ ਗਿਆ, ਉਦਣ ਸਾਨੂੰ ਦੱਸ ਦਿਓ। ਅਸੀਂ ਆਪਣੇ ਵੱਲੋਂ, ਸਾਡੇ ਸਾਥੀਆਂ ਨਾਲ ਅਸੀਂ ਗੱਲ ਕੀਤੀ ਸੀ ਵੀ ਆਪਣੇ ਵੱਲੋਂ ਜੋ ਹੋ ਸਕਿਆ ਅਸੀਂ ਜ਼ਰੂਰ ਜਿਹੜਾ ਹੈ ਇਹ ਆਪਣਾ ਸਹਿਯੋਗ ਕਰਾਂਗੇ। ਔਰ ਅੱਜ ਅਸੀਂ ਅ, ਪਸ਼ੂਆਂ ਵਾਸਤੇ ਸੁੱਕੀ ਫੀਡ, ਅਚਾਰ ਦਾ ਪ੍ਰਬੰਧ ਕਰਕੇ ਇੱਥੇ ਪਹੁੰਚੇ ਔਰ ਅਸੀਂ ਅ, ਅੱਜ ਜਦੋਂ ਇਹਨਾਂ ਕੋਲ ਆਏ ਤਾਂ ਆਹ ਹਾਲਾਤ ਜਿਹੜੇ ਆ ਬੜੇ ਭੈੜੇ ਆ। ਤੋਂ ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਬਹੁਤ ਔਖੀ ਘੜੀ ਜਿਹੜੀ ਹੈ ਉਹ ਇਸ ਵੇਲੇ ਪੰਜਾਬ ਦੇ ਉੱਤੇ ਆਈ ਹੈ, ਤੋਂ ਮਿਹਰ ਕਰ ਆਉਣ ਵਾਲਾ ਟਾਈਮ ਜਿਹੜਾ ਆ ਉਹ ਸਾਨੂੰ ਚੰਗਾ ਬਖਸ਼ਿਸ਼ ਹੋਵੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਉਣ ਵਾਲਾ ਜਿਹੜਾ ਪੰਜਾਬ ਦੇ ਹਾਲਾਤ ਆ ਉਹ ਖੁਸ਼ੀਆਂ ਭਰੇ ਹੋਣ। ਇਸ ਦੁੱਖ ਦੀ ਘੜੀ ਚੋਂ ਆਪਾਂ ਰਲ ਮਿਲ ਕੇ ਸਾਰੇ ਬਾਹਰ ਨਿਕਲੀਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਹੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।